ਸਤਿ ਸ਼੍ਰੀ ਅਕਾਲ ਜੀ, ਤੁਸੀਂ ਇਸ ਵਕਤ ਦੇਖ ਰਹੇ ਹੋ ਡੇਲੀ TOPNEWS। ਇਸ ਵਕਤ ਅਸੀਂ ਪਹੁੰਚੇ ਹਾਂ CHC Adampur, ਮਤਲਬ ਸਿਵਲ ਹਸਪਤਾਲ ਕਹਿ ਲਓ, ਸਰਕਾਰੀ ਹਸਪਤਾਲ ਕਹਿ ਲਓ ਆਦਮਪੁਰ ਦੇ ਵਿੱਚ। ਇੱਥੇ ਇੱਕ ਸਵੇਰ ਦੀ ਬੜੀ ਵੱਡੀ ਜਿਹੜੀ ਖਬਰ ਆ ਰਹੀ ਆ ਕਿ ਇਸ ਹਸਪਤਾਲ ਦੇ ਵਿੱਚ ਜਿਹੜੀਆਂ ਨਸ਼ਾ ਛਡਾਉਣ ਦੀਆਂ ਜਿਹੜੀਆਂ ਆ ਉਹ ਗੋਲੀਆਂ ਦਿੱਤੀਆਂ ਜਾਂਦੀਆਂ ਆ। ਤੇ ਤੁਸੀਂ ਦੇਖਦੇ ਆ ਜਦੋਂ ਹਸਪਤਾਲ ਵੀ ਆਉਂਦੇ ਆ ਤਾਂ ਸਵੇਰੇ ਵੱਡੀਆਂ ਵੱਡੀਆਂ ਲਾਈਨਾਂ ਉਹਨਾਂ ਦੀਆਂ ਲੱਗੀਆਂ ਹੁੰਦੀਆਂ ਹਨ, ਜਿਹੜੇ ਕਿ ਦਵਾਈ ਇਹ ਲੈਂਦੇ ਨਸ਼ਾ ਛਡਾਉਣ ਦੀ। ਤੇ ਗੱਲ ਕਰਦੇ ਹਾਂ ਆਪਾਂ ਕਿ ਜਿਹੜੀ ਮਾਨ ਸਰਕਾਰ ਵੱਲੋਂ ਵੀ ਯੁੱਧ ਨਸ਼ਿਆਂ ਵਿਰੁੱਧ ਬੜੀ ਤੇਜ਼ੀ ਨਾਲ ਜਿੱਥੇ ਚੱਲ ਰਿਹਾ, ਉੱਥੇ 31 ਮਈ ਲਾਸਟ ਡੇਟ ਦੱਸੀ ਕਿ 31 ਮਈ ਤੋਂ ਬਾਅਦ ਨਸ਼ਾ ਦਿਸਣਾ ਨਹੀਂ ਚਾਹੀਦਾ ਪੰਜਾਬ 'ਚ। ਪਰ ਆਦਮਪੁਰ ਦੇ ਹਸਪਤਾਲ ਦੇ ਵਿੱਚ ਇੱਕ ਅਜੀਬ ਗੱਲ ਇਹ ਹੋਈ ਕਿ ਨਸ਼ਾ ਜਿੱਥੇ ਛਡਾਉਣ ਦੀਆਂ ਗੋਲੀਆਂ ਦਿੱਤੀਆਂ ਜਾਂਦੀਆਂ, ਰਾਤੀ ਚੋਰਾਂ ਨੇ ਆ ਕੇ ਉਸ ਹਸਪਤਾਲ ਦੇ ਵਿੱਚ ਕਹਿੰਦੇ ਆ ਕਿ ਲਗਭਗ 1400 ਗੋਲੀਆਂ ਜਿਹੜੀਆਂ ਆ ਉਹ ਕੱਢ ਲਈਆਂ ਅੱਜ ਰਾਤ। ਤੁਹਾਨੂੰ ਪੂਰੀ ਗੱਲਬਾਤ ਕੀ ਆ, ਅਸੀਂ ਸਿਵਲ ਹਸਪਤਾਲ ਵਿੱਚ ਖੜ੍ਹੇ ਆ ਇਸ ਵਕਤ, ਤੇ ਇਸ ਵਕਤ ਅਸੀਂ ਡਾਕਟਰ ਰਾਜਕੁਮਾਰ ਸੀਨੀਅਰ ਮੈਡੀਕਲ ਆਫੀਸਰ ਆ, ਉਹਨਾਂ ਨਾਲ ਵੀ ਆਪਾਂ ਅੰਦਰ ਜਾ ਕੇ ਗੱਲ ਕਰਦੇ ਆ ਕਿ ਪੂਰਾ ਜਿਹੜਾ ਮਾਮਲਾ ਆ ਉਹ ਕੀ ਹੋਇਆ ਆ। ਤੇ ਸਤਿ ਸ਼੍ਰੀ ਅਕਾਲ ਜੀ ਡਾਕਟਰ ਸਾਹਿਬ। ਕੀ ਗੱਲ ਹੋ ਗਈ ਅੱਜ ਜਿਹੜੀ ਚੋਰੀ ਕਹਿੰਦੇ ਹੋ ਗਈ ਸੀ ਅੱਜ ਜਿੱਥੇ ਨਸ਼ਾ ਛੁਡਾਊ ਦੀਆਂ ਗੋਲੀਆਂ ਸੀ?
ਅੱਜ ਸਵੇਰੇ ਨਾ ਸਾਡੇ ਜਿਹੜੇ ਓਟ ਸੈਂਟਰ ਦੇ ਸਟਾਫ ਵਾਸਤੇ ਜਿਹੜੇ ਕੰਮ ਕਰਦੇ ਸਵੇਰੇ ਆਏ ਆ। ਸਵੇਰੇ ਆ ਕੇ ਦੇਖਿਆ ਉਹਨਾਂ ਨੇ ਵੀ ਇੱਕ ਦਰਵਾਜ਼ੇ, ਦੋ ਦਰਵਾਜ਼ੇ ਆ ਉਸ ਸਾਡੇ ਨਸ਼ਾ ਮੁਕਤੀ ਦਵਾਈ ਕੇਂਦਰ ਦੇ। ਇੱਕ ਤਾਂ ਸਾਡੇ ਬਿਲਕੁਲ ਕੈਮਰੇ ਦੇ ਸਾਹਮਣੇ ਬਿਲਕੁਲ ਰਹਿੰਦਾ ਤੇ ਸਾਈਡ ਤੇ ਉਹ ਕਦੀ ਖੁੱਲ੍ਹਿਆ ਨਹੀਂ ਕਿਸੇ ਨੇ ਵੀ, ਉਹਨੂੰ ਬੰਦ ਹੀ ਰੱਖੀਦਾ ਸੀਗਾ। ਉਹਦੇ ਨਾਲ ਦਰਵਾਜ਼ਾ ਦੇਖਿਆ, ਅੰਦਰ ਆ ਕੇ ਦੇਖਿਆ ਇਹ ਟੁੱਟਾ ਹੋਇਆ ਦਰਵਾਜ਼ਾ ਤੇ ਸਮਾਨ ਅੰਦਰ ਦੇਖਿਆ ਤੇ ਅਲਮਾਰੀ ਖੁੱਲ੍ਹੀ, ਅਲਮਾਰੀ ਦੇ ਵਿੱਚੋਂ ਜਿਹੜੀਆਂ ਗੋਲੀਆਂ ਹੈਗੀਆਂ ਦਿੰਦੇ ਅਸੀਂ ਡੇਲੀ, ਤੇ ਉਹ 1396 ਗੋਲੀਆਂ ਜਿਹੜੀਆਂ ਕੱਢ ਲਈਆਂ।
ਅੱਛਾ।
ਹੋਰ ਕੋਈ ਸਮਾਨ ਨਹੀਂ, ਗੋਲੀਆਂ 1396 ਲੈ ਕੇ ਆਏ।
ਕਿੰਨੀਆਂ ਗੋਲੀਆਂ ਜੀ?
1396 ਗੋਲੀਆਂ ਜੀ ਲਗਭਗ, ਠੀਕ ਹੈ।
1396, ਲਗਭਗ 1400। ਅੱਛਾ ਜੀ।
ਤੇ ਇਹਦੇ ਬਾਰੇ ਜਿਹੜੀ ਹੈ ਵੀ ਇਨਫੋਰਮੇਸ਼ਨ ਆ ਪ੍ਰੋਪਰ ਜਿਹੜੀ ਹੈ ਪੁਲਿਸ ਨੂੰ ਦੇ ਦਿੱਤੀ ਗਈ ਹੈ ਅਸੀਂ ਤੇ ਡਿਪਾਰਟਮੈਂਟ ਨੂੰ ਇਨਫੋਰਮ ਕਰ ਰਹੇ ਹਾਂ।
ਜੀ।
ਤੇ
ਇੱਧਰ ਹਸਪੀਟਲ 'ਚ ਕੈਮਰੇ ਨਹੀਂ ਲੱਗੇ ਸੀ ਉੱਧਰ?
ਕੈਮਰੇ ਲੱਗੇ ਹੋਏ, ਕੈਮਰੇ ਜਿਹੜੇ ਆ ਇਹ ਸਾਰਾ ਫਰੰਟ ਕਵਰਡ ਆ। ਜਿਹੜਾ ਇਹ ਦਰਵਾਜ਼ਾ ਸੀਗਾ ਇਹ ਪਰਲੇ ਪਾਸੇ ਗਲੀ ਦੇ ਪੁਰਾਣੀ ਬਿਲਡਿੰਗ ਦੇ ਨਾਲ ਪੈਂਦਾ ਤੇ ਪਿੱਛੋਂ ਦੀ ਆ ਵੀ ਪਿੱਛੋਂ ਦੀ ਆ ਸਕਦੇ ਆ।
ਪਿੱਛੋਂ ਦੀ ਮਤਲਬ
ਉਹ ਜਿਹੜੀ ਤਫਤੀਸ਼ ਆ ਪ੍ਰੋਪਰ ਪੁਲਿਸ ਕਰੇਗੀ, ਪੁਲਿਸ ਵਾਲੇ ਕਰਨਗੇ।
ਜੀ।
ਜਿਹੜੀ ਰਿਕਾਰਡਿੰਗ ਆ ਜਿੰਨੀ ਵੀ ਹੈਗੀ ਸਾਡੀ ਹੈਗੀ ਕੱਲ੍ਹ ਦੀ ਰਾਤ ਦੀ ਹੈ, ਉਹ ਦੇ ਦਿੱਤੀ ਉਹਨਾਂ ਨੂੰ, ਉਹ ਸਾਰੇ ਚੈੱਕ ਕਰ ਲੈਣਗੇ ਤੇ ਜੋ ਵੀ ਕੰਮ ਕਾਨੂੰਨੀ ਕਾਰਵਾਈ ਹੈ ਜਿਹੜੀ ਬਣਦੀ ਹੈ।
ਹੂੰ ਜੀ ਜੀ, ਧੰਨਵਾਦ ਜੀ। ਤੇ ਆਪਾਂ ਉੱਥੇ ਨੀਚੇ ਦੇਖ ਸਕਦੇ ਹਾਂ ਜਾ ਕੇ,
ਹਾਂਜੀ, ਦੇਖ ਸਕਦੇ।
ਦਿਖਾਉਂਗੇ? ਤੇ ਆ ਜਾਓ ਫਿਰ ਆਪਾਂ ਤਸਵੀਰਾਂ ਦੇਖ ਸਕਦੇ ਹੋ। ਡਾਕਟਰ ਰਾਜਕੁਮਾਰ SM ਉਹਨਾਂ ਨੇ ਜਿਹੜੇ ਦੱਸਿਆ ਕਿ ਜਿਹੜੀ ਪੁਲਿਸ ਨੂੰ ਵੀ ਇਨਫੋਰਮੇਸ਼ਨ ਜਿਹੜੀ ਆ ਉਹ ਦੇ ਦਿੱਤੀ ਗਈ ਆ। ਤੇ ਹੁਣ ਆਪਾਂ ਇਹ ਦੇਖਦੇ ਕਿ ਚੋਰੀ ਕਿੱਦਾਂ ਹੋਈ, ਕਿੱਥੇ ਹੋਈ ਆ। ਤੇ ਇਸ ਵਕਤ ਤੁਸੀਂ ਤਸਵੀਰਾਂ ਜਿਹੜੀਆਂ ਦੇਖ ਸਕਦੇ ਹੋ ਹਸਪਤਾਲ, ਸਰਕਾਰੀ ਹਸਪਤਾਲ ਆਦਮਪੁਰ ਦੀਆਂ। ਤੇ ਆਪਾਂ ਹੁਣ ਦੇਖਦੇ ਹਾਂ ਕਿਉਂਕਿ ਇੱਥੇ ਰੋਜ਼ ਕਾਫੀ ਲੋਕ ਜਿਹੜੇ ਆ ਉਹ ਦਵਾਈ ਲੈਣ ਆਉਂਦੇ ਆ, ਪਰ ਹੈਰਾਨੀ ਵਾਲੀ ਗੱਲ ਇਹ ਵੀ ਆ ਕਿ ਇੱਥੇ ਸਾਹਮਣੇ ਥਾਣਾ ਆ, ਐਨ ਬਿਲਕੁਲ ਸਾਹਮਣੇ, ਤੇ ਚੋਰ ਆਉਂਦੇ ਆ ਤੇ ਲਗਭਗ 1400 ਜਿਹੜੀ ਦਵਾਈ ਆ ਉਹ ਜਿਹੜੀ ਆ ਉਹ ਕੱਢ ਕੇ ਲੈ ਜਾਂਦੇ ਆ। ਤੇ ਹੁਣ ਵੀ ਦੇਖੋ ਤੁਸੀਂ ਸਾਰੇ ਖੜੇ ਆ, ਪਰ ਅੱਜ ਪਤਾ ਬੰਦ ਆ। ਆਹ ਦੇਖੋ ਇੱਥੇ ਹੁੰਦਾ ਹੁੰਦਾ ਸੀ ਓਟ ਸੈਂਟਰ
ਇਹ ਸਾਡਾ ਮੇਨ ਐਂਟਰੈਂਸ ਇੱਧਰ ਹੈ, ਪਰ ਇਹ ਸਾਰਾ ਕੈਮਰੇ ਦੇ ਅੰਦਰ ਕਵਰ ਆ।
ਜੀ। ਅੱਛਾ, ਇਹ ਕੈਮਰੇ ਦੇ ਅੱਗੇ ਹੈਗਾ ਜੀ।
ਸਾਰਾ ਕੈਮਰਾ।
ਇਹ ਕੈਮਰਾ ਕਿੱਥੇ ਲੱਗਾ?
ਇਹ ਉਹ ਸਾਹਮਣੇ ਲੱਗਾ ਉਹਦੇ।
ਉੱਥੇ ਲੱਗਾ ਸੀ ਜੀ।
ਪਰ ਇਹ ਇੱਥੇ ਦਰਵਾਜ਼ਾ ਸਾਡਾ ਹਮੇਸ਼ਾ ਬੰਦ ਰਹਿੰਦਾ ਹੈ, ਪਰਮਾਨੈਂਟ ਬੰਦ ਆ।
ਜੀ। ਆਹ ਦੇਖੋ ਤੁਸੀਂ ਇਹ ਦਰਵਾਜ਼ੇ ਤੋਂ ਆ ਪਿੱਛੋਂ ਪਹਿਲਾਂ ਤਾਂ ਮੈਂ ਦਿਖਾ ਦਵਾਂ, ਆਹ ਬੈਕ ਸਾਈਡ ਆ। ਆਹ ਦੇਖੋ ਹਸਪਤਾਲ ਦੀ ਬੈਕ ਸਾਈਡ ਆ। ਇੱਥੋਂ ਦੀ ਕੰਧ ਟੱਪਣਾ ਤਾਂ ਬਹੁਤ ਸੌਖੀ ਗੱਲ ਆ ਇਹ। ਇੱਥੋਂ ਜਦੋਂ ਕੰਧ ਟੱਪੀ ਤੇ ਇੱਧਰ ਦੀ ਆਏ ਤੇ ਇਹ ਆਹ ਦੇਖੋ ਤੁਸੀਂ, ਪਹਿਲਾਂ ਆਹ ਸਮਝ ਲਓ ਦਰਵਾਜ਼ਾ ਲੱਗਾ ਸੀ, ਆਹ ਦਰਵਾਜ਼ਾ ਇੱਥੋਂ ਇਹਨਾਂ ਨੇ ਪੱਟਿਆ, ਫਿਰ ਜਿਹੜੀ ਕੁੰਡੀ ਆ ਉਹ ਦੇਖੋ। ਉਸ ਤੋਂ ਬਾਅਦ ਫਿਰ ਆਪਾਂ ਦੇਖਦੇ ਹਾਂ ਕਿ ਇੱਧਰ ਕਿੱਧਰ ਅਲਮਾਰੀ ਸੀ, ਆਹ ਅਲਮਾਰੀ ਸੀ। ਆਹ ਤੁਸੀਂ ਦੇਖ ਸਕਦੇ ਹੋ ਕਿ ਫਿਰ ਇਹ ਅਲਮਾਰੀ ਜਿਹੜੀ ਆ ਇੱਥੇ ਦਵਾਈਆਂ ਰੱਖੀਆਂ ਹੁੰਦੀਆਂ। ਤੁਸੀਂ ਇੱਥੇ ਡਿਊਟੀ ਤੁਹਾਡੀ? ਅੱਛਾ ਜੀ, ਕਿੰਨੀ ਕੁ ਲਾਗੇ ਹੋਗੀ ਦਵਾਈ?
ਸਰ 1400।
1400 ਲਗਭਗ। ਤੁਸੀਂ ਜਦੋਂ ਸਵੇਰੇ ਆਏ ਫਿਰ?
ਸਰ ਉਦੋਂ ਓਪਨ ਪਿਆ ਸੀ ਸਾਰਾ।
ਸਾਰਾ ਲੋਕ ਅੱਛਾ, ਇਹ ਖੁੱਲਿਆ।
ਇੱਧਰ ਵਾਲੇ ਲੋਕ ਲੱਗੇ ਹੋਏ ਸੀ, ਆਹ ਵਾਲਾ ਦਰਵਾਜ਼ਾ ਓਪਨ ਸੀ।
ਫਿਰ ਤੁਸੀਂ ਕੀ ਕੀਤਾ?
ਸਰ ਆਪਣੇ SMO sir ਨੂੰ ਕਾਲ।
ਅੱਛਾ, ਪਹਿਲਾਂ ਪਤਾ ਲੱਗ ਗਿਆ ਤੁਹਾਨੂੰ ਕਿ ਇੱਥੋਂ ਅਲਮਾਰੀ ਖੁੱਲੀ ਹੈ? ਤੇ
ਹਾਂਜੀ ਸਰ, ਮੈਡੀਸਿਨ ਦਾ ਪਤਾ ਲੱਗ ਰਿਹਾ ਸੀਗਾ।
ਅੱਛਾ ਜੀ।
ਮੈਡੀਸਿਨ ਸਾਰੀ ਇੱਧਰ
ਜੀ, ਠੀਕ ਹੈ ਜੀ। ਤੇ ਤੁਸੀਂ ਦੇਖੋ ਕਿ ਬੜੀ ਹੈਰਾਨੀ ਵਾਲੀ ਗੱਲ ਵੀ ਆ ਕਿ ਥਾਣਾ ਜਿਹੜਾ ਆ ਉਹ ਸਾਹਮਣੇ ਆ ਤੇ ਫਿਰ ਵੀ ਚੋਰੀ ਜਿਹੜੀ ਹੁੰਦੀ ਆ, ਤੇ ਅੱਜ ਫਿਰ ਵੀ ਬੰਦ ਆ ਜਿਹੜਾ ਆ ਇੱਥੇ, ਨਹੀਂ ਤਾਂ ਰੋਜ਼ ਜਿਹੜੇ ਆ ਨਸ਼ਾ ਛੁਡਾਉਣ ਵਾਲੇ ਜਿਹੜੇ ਆ ਉਹ ਲੈ ਕੇ ਜਾਂਦੇ ਆ। ਤੇ ਨਵੀਂ ਅਪਡੇਟ ਕਿ ਆਦਮਪੁਰ ਦੇ ਵਿੱਚ ਸਰਕਾਰੀ ਹਸਪਤਾਲ 'ਚ ਅੱਜ ਕਾਫੀ ਨਸ਼ਾ ਛੁਡਾਉਣ ਵਾਲੀਆਂ ਜਿਹੜੀਆਂ ਦਵਾਈਆਂ ਲੈ ਗਏ। ਇੱਕ ਇੱਥੇ ਮੈਂ ਗੱਲ ਦੱਸ ਦਵਾਂ, ਪੁਲਿਸ ਪ੍ਰਸ਼ਾਸਨ ਨੂੰ ਵੀ ਕਈ ਵਾਰੀ ਦੇਖਿਆ ਜਾਂਦਾ ਕਿ ਇੱਥੇ ਕੋਈ ਦਵਾਈ, ਅਸੀਂ ਡਾਕਟਰ ਸਾਹਿਬ ਨਾਲ ਵੀ ਗੱਲ ਕੀਤੀ ਕਿ ਉਹ ਇੱਕ ਗੋਲੀ ਖਾਣੀ ਹੁੰਦੀ ਆ, ਉਹ ਇੱਥੇ ਦਵਾਈ ਜਿਹੜੀ ਹਫ਼ਤੇ ਬਾਅਦ ਹਫ਼ਤੇ ਬਾਅਦ ਦਿੰਦੇ ਆ। ਤੇ ਕਈ ਤਾਂ ਇੱਦਾਂ ਦੇ ਇੱਥੇ ਦੇਖੇ ਕਿ ਦਵਾਈ ਨੂੰ ਵੀ ਬਲੈਕ ਕਰਦੇ ਆ, ਇੱਕ ਗੋਲੀ ਨੂੰ 100 ਰੁਪਇਆ ਵੇਚਦੇ ਆ। ਉਹ ਵੀ ਅਸੀਂ ਤੁਹਾਡੇ ਸਾਹਮਣੇ ਜਲਦੀ ਇੱਕ ਦੱਸਾਂਗੇ ਐਕਸਕਲੂਸਿਵ ਕਿ ਇਹ ਕੀ ਗੋਰਖ ਧੰਦਾ ਜਿਹੜਾ ਇੱਥੇ ਆਉਂਦੇ ਆ ਤੇ ਕਿੱਦਾਂ ਕਿੱਦਾਂ ਇਸ ਜਿਹੜੀ ਆ ਬਲੈਕ ਜਿਹੜੀ ਗੋਲੀ ਨਸ਼ੇ ਦੀ ਹੁੰਦੀ ਆ। ਤੇ ਅੱਜ ਤੇ 1400 ਗੋਲੀ ਬਾਹਰ ਗਈ ਆ।
ਤੇ ਇਹ ਵੱਡੀ ਇੱਕ ਖਬਰ ਤੇ ਵੱਡੀ ਗੱਲ ਆ। ਬਾਕੀ ਦੇਖਦੇ ਆ ਪੁਲਿਸ ਕਿਸ ਤਰ੍ਹਾਂ ਚੋਰਾਂ ਨੂੰ ਲੱਭਦੀ ਆ ਤੇ ਕੀ ਬਣਦਾ। ਨਵੀਂ ਅਪਡੇਟ ਲਈ ਫਿਰ ਹਾਜ਼ਰ ਹੋਵਾਂਗੇ, ਜਦ ਤੱਕ ਦਿਓ ਇਜਾਜ਼ਤ, ਧੰਨਵਾਦ।